ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਪੰਛੀਆਂ ਨੂੰ ਦਾਣਾ ਪਾਣੀ ਪਾਉਣ ਦੇ ਫਾਇਦਿਆਂ ਬਾਰੇ, ਜਾਨਵਰਾਂ ਦੀ ਸੇਵਾ ਕਰਨ ਦੇ ਫਾਇਦਿਆਂ ਬਾਰੇ। ਕਿਉਂਕਿ ਆਪਾਂ ਅਕਸਰ ਹੀ ਕਈ ਲੋਕਾਂ ਦੇ ਮੂੰਹੋਂ ਇਹ ਗੱਲ ਸੁਣੀ ਹੈ ਨਾ ਕਿ ਜੋ ਲੋਕ ਵੀ ਪੰਛੀਆਂ ਦੀ ਸੇਵਾ ਕਰਦੇ ਨੇ, ਪੰਛੀਆਂ ਨੂੰ ਦਾਣਾ ਪਾਣੀ ਪਾਉਂਦੇ ਨੇ, ਜਾਨਵਰਾਂ ਦੀ ਸੇਵਾ ਕਰਦੇ ਨੇ, ਅਮੀਰੀ ਖੁਦ ਚੱਲ ਕੇ ਉਹਨਾਂ ਦੇ ਘਰ ਦੇ ਵਿੱਚ ਆਉਂਦੀ ਆ। ਕੁਝ ਲੋਕ ਤਾਂ ਕੁਝ ਖਾਸ ਪੰਛੀਆਂ ਦੀ, ਖਾਸ ਜਾਨਵਰਾਂ ਦੀ ਸੇਵਾ ਕਰਨ ਦੇ ਲਈ ਕਹਿੰਦੇ ਕਿ ਬਹੁਤ ਲਾਭ ਹੁੰਦਾ ਏ, ਇੰਜ ਕਰਨ ਦੇ ਨਾਲ ਸਾਡੇ ਉੱਤੇ ਬਹੁਤ ਚੰਗਾ ਪ੍ਰਭਾਵ ਪੈਂਦਾ ਏ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਕਰਨੀ ਆ ਵੀ ਕਿੰਜ ਪੰਛੀਆਂ ਅਤੇ ਜਾਨਵਰਾਂ ਦੀ ਸੇਵਾ ਕਰਨ ਦੇ ਨਾਲ ਸਾਡੇ ਉੱਤੇ ਚੰਗੇ ਪ੍ਰਭਾਵ ਪੈਂਦੇ ਨੇ। ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਕਰਾਂਗੇ, ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਸੰਗਤ ਜੀ ਅੱਧੀ ਅਧੂਰੀ ਗੱਲ ਸੁਣਨ ਦਾ ਕੋਈ ਫਾਇਦਾ ਨਹੀਂ ਹੁੰਦਾ। ਸਿਆਣੇ ਕਹਿੰਦੇ ਅੱਧਾ ਅਧੂਰਾ ਗਿਆਨ ਕਈ ਵਾਰ ਸਾਡੇ ਲਈ ਖਤਰਨਾਕ ਸਿੱਧ ਹੁੰਦਾ ਏ। ਤਾਂ ਇਸ ਕਰਕੇ ਜੇ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਜੋ ਵੀ ਜਾਣਕਾਰੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਨਾ, ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਜ਼ਰੂਰ ਕਰਨਾ। ਭਾਵ ਕਿ ਜੋ ਵੀ ਪੰਛੀਆਂ ਜਾਨਵਰਾਂ ਦੀ ਸੇਵਾ ਕਰਨ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਤੁਸੀਂ ਵੀ ਇਹ ਪੰਛੀਆਂ ਜਾਨਵਰਾਂ ਦੀ ਸੇਵਾ ਕਰਕੇ ਜ਼ਰੂਰ ਦੇਖਿਓ, ਕਿਉਂਕਿ ਕਰਕੇ ਦੇਖੋਗੇ ਫਿਰ ਹੀ ਪਤਾ ਲੱਗੇਗਾ ਨਾ ਸਾਡੇ ਉੱਤੇ ਕਿੰਜ ਚੰਗੇ ਪ੍ਰਭਾਵ ਪੈਂਦੇ ਨੇ। ਕਿਉਂਕਿ ਇਹ ਗੱਲ ਤਾਂ ਬਿਲਕੁਲ ਸੱਚ ਆ ਕਿ ਜਦੋਂ ਹੀ ਆਪਾਂ ਇਹਨਾਂ ਪੰਛੀਆਂ ਦੀ, ਜਾਨਵਰਾਂ ਦੀ ਸੇਵਾ ਕਰਦੇ ਹਾਂ ਜਾਂ ਕਿਸੇ ਦੇ ਲਈ ਵੀ ਆਪਾਂ ਕੁਝ ਵੀ ਭਲੇ ਦਾ ਕੰਮ ਕਰਦੇ ਹਾਂ, ਤਾਂ ਉਹਦੇ ਨਾਲ ਸਾਡੇ ਉੱਤੇ ਚੰਗੇ ਪ੍ਰਭਾਵ ਜ਼ਰੂਰ ਪੈਂਦੇ ਆ। ਪਰ ਕਿਸ ਤਰੀਕੇ ਦੇ ਨਾਲ ਸਾਡੇ ਉੱਤੇ ਚੰਗੇ ਪ੍ਰਭਾਵ ਪੈਂਦੇ ਆ, ਉਹ ਗੱਲ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ, ਤਾਂ ਵੀਡੀਓ ਨੂੰ ਅਖੀਰ ਤੱਕ ਸੁਣਨਾ। ਸੰਗਤ ਜੀ, ਆਪਾਂ ਸਭ ਜਾਣਦੇ ਹਾਂ ਕਿ 84 ਲੱਖ ਜੂਨਾਂ ਦੇ ਵਿੱਚੋਂ ਮਨੁੱਖ ਦੀ ਜੂਨ ਨੂੰ ਸਰਵ ਸ੍ਰੇਸ਼ਟ ਜੂਨ ਮੰਨਿਆ ਗਿਆ ਹੈ। 84 ਲੱਖ ਜੂਨਾਂ ਦਾ ਮਨੁੱਖ ਸਰਦਾਰ ਆ, ਕਿਉਂਕਿ ਮਨੁੱਖ ਆਪਣੀ ਮਨਮਰਜ਼ੀ ਦੇ ਨਾਲ ਕਿਤੇ ਵੀ ਆ ਜਾ ਸਕਦਾ ਹੈ, ਆਪਣੀ ਮਨਮਰਜ਼ੀ ਦਾ ਖਾ ਪੀ ਸਕਦਾ ਹੈ। ਮਨੁੱਖ ਆਪਣੀ ਮਰਜ਼ੀ ਦਾ ਮਾਲਕ ਆ। ਅਤੇ ਸਭ ਤੋਂ ਵੱਡਾ ਗੁਣ ਮਨੁੱਖ ਦੇ ਵਿੱਚ ਕਿਹੜਾ ਹੈ ਕਿ ਮਨੁੱਖ ਚਾਹਵੇ ਤਾਂ ਦੂਜਿਆਂ ਦੀ ਮਦਦ ਵੀ ਕਰ ਸਕਦਾ ਹੈ। ਭਾਵ ਕਿ ਉਹਨੇ ਆਪਣੇ ਲਈ ਤਾਂ ਜੋ ਕਰਨਾ ਹੈ ਉਹ ਕਰਨਾ ਹੀ ਆ, ਮਨੁੱਖ ਚਾਹਵੇ ਤਾਂ ਕਿਸੇ ਦੂਸਰੇ ਦਾ ਭਲਾ ਵੀ ਕਰ ਸਕਦਾ ਹੈ। ਇਹ ਸਭ ਤੋਂ ਵੱਡਾ ਗੁਣ ਆ ਅਤੇ ਇਹ ਗੁਣ ਮਨੁੱਖ ਦੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਮਨੁੱਖ ਦਾ ਖੁਦ ਦਾ ਕਿੰਨਾ ਭਲਾ ਕਰ ਸਕਦਾ ਹੈ ਮਨੁੱਖ ਸੋਚ ਵੀ ਨਹੀਂ ਸਕਦਾ, ਪਰ ਮਨੁੱਖੀ ਸੁਭਾਅ ਹੈ ਕਿ ਆਪਾਂ ਇਸ ਗੁਣ ਦੀ ਵਰਤੋਂ ਘੱਟ ਕਰਦੇ ਹਾਂ। ਮਨੁੱਖ ਨੂੰ ਲੱਗਦਾ ਕਿ ਦੂਜਿਆਂ ਦੇ ਭਲਾ ਕਰਨ ਦੇ ਨਾਲ ਮੇਰਾ ਭਲਾ ਨਹੀਂ ਹੋਣਾ, ਦੂਜਿਆਂ ਦੇ ਮਾੜਾ ਕਰਨ ਦੇ ਨਾਲ ਮੇਰਾ ਭਲਾ ਹੋਵੇਗਾ। ਇਸੇ ਕਰਕੇ ਕੁਝ ਮਨੁੱਖ ਸਾਰੀ ਉਮਰ ਦੂਜਿਆਂ ਦੀਆਂ ਲੱਤਾਂ ਖਿੱਚਣ ਦੇ ਵਿੱਚ ਹੀ ਲੱਗੇ ਰਹਿੰਦੇ ਆ ਵੀ ਕਿਤੇ ਇਹ ਮੇਰੇ ਨਾਲੋਂ ਅੱਗੇ ਨਾ ਵੱਧ ਜਾਵੇ। ਪਰ ਕਿਸੇ ਲੋੜਵੰਦ ਦੀ ਮਦਦ ਕਰਨਾ, ਕਿਸੇ ਗਰੀਬ ਦੀ ਬਾਂਹ ਫੜਨਾ, ਇਹ ਜੋ ਅੰਦਰੋਂ ਸਕੂਨ ਦਿੰਦਾ ਹੈ ਨਾ, ਇਹ ਸ਼ਾਂਤੀ ਸਕੂਨ ਸਾਨੂੰ ਹੋਰ ਕਿਤੋਂ ਨਹੀਂ ਮਿਲਦਾ, ਧਨ ਦੌਲਤ ਦੇ ਨਾਲ ਵੀ ਨਹੀਂ ਮਿਲਦਾ। ਇਹ ਸਕੂਨ ਤਾਂ ਸਾਨੂੰ ਕਿਸੇ ਦਾ ਭਲਾ ਕਰਕੇ ਮਿਲਦਾ ਹੈ।
ਸੋ ਆਪਾਂ ਗੱਲ ਕਰ ਰਹੇ ਹਾਂ ਪੰਛੀਆਂ ਅਤੇ ਜਾਨਵਰਾਂ ਦੀ ਸੇਵਾ ਬਾਰੇ। ਤਾਂ ਇਸ ਦਾ ਸਭ ਤੋਂ ਜਿਹੜਾ ਪਹਿਲਾ ਫਾਇਦਾ ਹੈ ਨਾ, ਉਹ ਇਹ ਆ ਕਿ ਜਦੋਂ ਵੀ ਆਪਾਂ ਕਿਸੇ ਵੀ ਜੀਵ ਜੰਤੂ ਦਾ ਭਲਾ ਕਰਦੇ ਹਾਂ, ਉਹ ਭਾਵੇਂ ਕੋਈ ਪੰਛੀ ਆ, ਜਾਨਵਰ ਆ, ਭਾਵੇਂ ਕੋਈ ਮਨੁੱਖ ਆ, ਜਦੋਂ ਆਪਾਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ ਨਾ, ਇਹ ਸਾਡਾ ਪੁੰਨ ਬਣ ਜਾਂਦਾ ਹੈ, ਸਾਡਾ ਚੰਗਾ ਕਰਮ ਬਣਦਾ ਹੈ ਅਤੇ ਚੰਗੇ ਕਰਮਾਂ ਦਾ ਫਲ ਕਿਤੇ ਨਾ ਕਿਤੇ ਜਾ ਕੇ ਸਾਨੂੰ ਜ਼ਰੂਰ ਮਿਲਦਾ ਹੈ। ਆਪਾਂ ਕਈ ਵਾਰ ਕਹਿ ਦਿੰਦੇ ਹਾਂ ਨਾ ਕਿ ਕਿਸੇ ਦਾ ਜਿੰਨਾ ਮਰਜ਼ੀ ਚੰਗਾ ਕਰ ਲਓ, ਕੋਈ ਗੁਣ ਨਹੀਂ ਪਾਉਂਦਾ, ਪਰ ਯਾਦ ਰੱਖਣਾ, ਸਾਡੇ ਵੱਲੋਂ ਕੀਤੇ ਹੋਏ ਚੰਗੇ ਕੰਮ ਉਸ ਦਿਨ ਸਾਹਮਣੇ ਆਉਂਦੇ ਆ ਜਦੋਂ ਸਾਡੇ ਉੱਤੇ ਕੋਈ ਮੁਸੀਬਤ ਪਈ ਹੋਵੇ, ਕਿਤੇ ਔਖੀ ਘੜੀ, ਜਦੋਂ ਕਿਸੇ ਔਖੀ ਘੜੀ ਦੇ ਵਿੱਚ ਫਸੇ ਹੋਈਏ, ਫਿਰ ਉਦੋਂ ਪਤਾ ਲੱਗਦਾ ਹੈ ਇਹ ਦੁਆਵਾਂ, ਇਹਨਾਂ ਅਸੀਸਾਂ ਦੇ ਅਸਰ ਦਾ। ਜੇ ਮਨੁੱਖ ਨੇ ਆਪਣੀ ਜ਼ਿੰਦਗੀ ਦੇ ਵਿੱਚ ਦੁਆਵਾਂ ਅਸੀਸਾਂ ਖੱਟੀਆਂ ਨੇ ਤਾਂ ਇਹ ਔਖੀ ਘੜੀ ਵੀ ਕਦੋਂ ਆਈ, ਕਦੋਂ ਲੰਘ ਗਈ, ਪਤਾ ਹੀ ਨਹੀਂ ਲੱਗਦਾ। ਤਾਂ ਇਹ ਦੁਆਵਾਂ ਅਸੀਸਾਂ ਇਕੱਠੀਆਂ ਕਰਨ ਦਾ ਮੌਕਾ ਕਿਤੋਂ ਵੀ ਜਾਣ ਨਹੀਂ ਦੇਣਾ ਚਾਹੀਦਾ। ਖਾਸ ਕਰਕੇ ਇਹ ਬੇਜ਼ੁਬਾਨੇ, ਇਹ ਪੰਛੀ, ਇਹ ਜਾਨਵਰ ਕਿਸੇ ਦੇ ਮੁਹਤਾਜ ਨਹੀਂ ਆ। ਰੱਬ ਨੇ ਇਹਨਾਂ ਦੀ ਵੀ ਰੋਟੀ ਰੋਜੀ ਲਿਖੀ ਆ ਅਤੇ ਇਹ ਆਪਣੀ ਰੋਟੀ ਰੋਜੀ ਦਾ ਇੰਤਜ਼ਾਮ ਕਰ ਵੀ ਲੈਂਦੇ ਨੇ, ਭਾਵੇਂ ਲੋਕਾਂ ਦੀਆਂ ਝਿੜਕਾਂ ਖਾ ਕੇ ਹੀ ਕਰਨ, ਕਿਸੇ ਦੇ ਡੰਡੇ ਸੋਟੇ ਖਾ ਕੇ ਹੀ ਕਰਨ, ਪਰ ਆਪਣੀ ਰੋਜੀ ਰੋਟੀ ਦਾ ਇੰਤਜ਼ਾਮ ਕਰ ਲੈਂਦੇ ਆ। ਪਰ ਜਦੋਂ ਆਪਾਂ ਇਹਨਾਂ ਦੀ ਮਦਦ ਕਰਦੇ ਆ ਨਾ, ਇਹਨਾਂ ਦੇ ਅੰਦਰੋਂ ਸਾਡੇ ਲਈ ਪਤਾ ਨਹੀਂ ਕਿੰਨੀਆਂ ਦੁਆਵਾਂ, ਕਿੰਨੀਆਂ ਅਸੀਸਾਂ ਨਿਕਲਦੀਆਂ ਨੇ ਅਤੇ ਇਹਨਾਂ ਦਾ ਭਲਾ ਕਰਨ ਦੇ ਨਾਲ ਸਾਡਾ ਖੁਦ ਦਾ ਹੀ ਭਲਾ ਹੁੰਦਾ ਏ। ਜਿਵੇਂ ਆਪਾਂ ਗੱਲ ਕੀਤੀ ਵੀ ਪਹਿਲਾ ਭਲਾ ਤਾਂ ਸਾਡਾ ਹੋਇਆ ਵੀ ਸਾਡੇ ਪੁੰਨ ਬਣਨਗੇ, ਸਾਡੇ ਚੰਗੇ ਕਰਮ ਬਣਨਗੇ। ਦੂਜਾ ਫਾਇਦਾ ਸਾਨੂੰ ਇਹ ਮਿਲਦਾ ਹੈ ਕਿ ਜੋ ਮਨੁੱਖ ਪੰਛੀਆਂ ਦੀ, ਜਾਨਵਰਾਂ ਦੀ ਸੇਵਾ ਕਰਦੇ ਆ ਨਾ, ਉਹ ਕਦੇ ਵੀ ਡਿਪਰੈਸ਼ਨ ਦੇ ਵਿੱਚ ਨਹੀਂ ਜਾਂਦੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਦੁੱਖ ਚਿੰਤਾਵਾਂ ਆਉਂਦੀਆਂ ਜ਼ਰੂਰ ਨੇ, ਪਰ ਉਹ ਚਿੰਤਾਗ੍ਰਸਤ ਨਹੀਂ ਹੁੰਦੇ, ਕਿਉਂਕਿ ਇਹ ਪੰਛੀ, ਇਹ ਜਾਨਵਰ ਉਹਨਾਂ ਨੂੰ ਚਿੰਤਾਗ੍ਰਸਤ ਹੋਣ ਹੀ ਨਹੀਂ ਦਿੰਦੇ, ਡਿਪਰੈਸ਼ਨ ਵਿੱਚ ਜਾਣ ਹੀ ਨਹੀਂ ਦਿੰਦੇ। ਤੁਸੀਂ ਕਦੇ ਵੀ ਇਹ ਗੱਲ ਨੋਟ ਕਰ ਲਿਓ, ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਕੋਈ ਪੰਛੀ ਪਾਲਿਆ ਹੋਵੇ, ਕੋਈ ਜਾਨਵਰ ਪਾਲਿਆ ਹੋਵੇ, ਤਾਂ ਬੰਦਾ ਬਾਹਰੋਂ ਥੱਕਿਆ ਟੁੱਟਿਆ ਵੀ ਘਰ ਦੇ ਵਿੱਚ ਆਵੇਗਾ ਨਾ, ਭਾਵੇਂ ਗੁੱਸੇ ਦੇ ਵਿੱਚ ਵੀ ਆਵੇ, ਪਰ ਇਹ ਪੰਛੀ, ਇਹ ਜਾਨਵਰ ਉਹਨੂੰ ਅੱਗੋਂ ਇੰਨਾ ਪਿਆਰ ਸਨੇਹ ਦਿੰਦੇ ਆ ਕਿ ਉਹ ਆਪਣਾ ਸਾਰਾ ਗੁੱਸਾ ਭੁੱਲ ਜਾਂਦਾ ਹੈ, ਆਪਣੀ ਸਾਰੀ ਚਿੰਤਾ ਭੁੱਲ ਜਾਂਦਾ ਹੈ। ਘਰ ਦੇ ਵਿੱਚ ਰੱਖੇ ਹੋਏ ਪੰਛੀ ਜਾਨਵਰਾਂ ਨੇ ਤਾਂ ਪਿਆਰ ਸਨੇਹ ਦੇਣਾ ਹੀ ਦੇਣਾ, ਬਲਕਿ ਤੁਸੀਂ ਕਦੇ ਆਪਣੀ ਗਲੀ ਮੁਹੱਲੇ ਦੇ ਵਿੱਚ ਕੋਈ ਵੀ ਜਾਨਵਰ ਦੀ ਸੇਵਾ ਕਰਕੇ ਦੇਖ ਲੈਣਾ, ਕਿਤੇ ਕੁੱਤੇ ਨੂੰ ਹੀ 4 ਦਿਨ ਲਗਾਤਾਰ ਰੋਟੀ ਪਾ ਕੇ ਦੇਖ ਲਿਓ। ਜਿਹੜਾ ਕੁੱਤਾ ਸਾਨੂੰ ਦੇਖ ਕੇ ਵਾਰ-ਵਾਰ ਭੌਂਕਦਾ ਹੋਵੇ ਨਾ, ਉਹਨੂੰ 4 ਕੁ ਦਿਨ ਰੋਟੀ ਪਾ ਕੇ ਦੇਖ ਲੈਣਾ, ਉਹੀ ਕੁੱਤਾ ਭੌਂਕਣਾ ਛੱਡ ਕੇ ਸਾਨੂੰ ਪਿਆਰ ਕਰਨ ਲੱਗੇਗਾ, ਅੱਗੇ ਪਿੱਛੇ ਫਿਰੇਗਾ। ਆਪਾਂ ਜਿਵੇਂ ਗੱਲ ਕੀਤੀ ਨਾ ਕਿ ਮਨੁੱਖੀ ਜਾਮਾ, ਮਨੁੱਖੀ ਜੂਨ ਸਭ ਜੂਨਾਂ ਦੇ ਵਿੱਚੋਂ ਸਰਵ ਸ੍ਰੇਸ਼ਟ ਜੂਨ ਆ, ਇਹਦੇ ਵਿੱਚ ਬਹੁਤ ਗੁਣ ਆ, ਪਰ ਸੱਚ ਕਰਕੇ ਜਾਣਿਓ, ਜਾਨਵਰਾਂ ਦੇ ਵਿੱਚ ਇੱਕ ਗੁਣ ਐਸਾ ਹੈ ਜੋ ਮਨੁੱਖ ਤੋਂ ਕਿਤੇ ਜ਼ਿਆਦਾ ਹੈ। ਉਹ ਇਹ ਆ ਕਿ ਜਾਨਵਰ ਦਾ ਜਦੋਂ ਆਪਾਂ ਭਲਾ ਕਰਦੇ ਆ ਨਾ, ਜਾਨਵਰ ਕਦੇ ਨਹੀਂ ਭੁੱਲਦਾ। ਕਿਤੇ ਵੀ ਤੁਸੀਂ ਕਿਸੇ ਵੀ ਜਾਨਵਰ, ਕਿਸੇ ਪੰਛੀ ਨੂੰ ਕੋਈ ਚੀਜ਼ ਖਿਲਾ ਪਿਲਾ ਕੇ ਦੇਖ ਲੈਣਾ, ਉਹਨੂੰ ਮੁਸੀਬਤ ਦੇ ਵਿੱਚੋਂ ਬਾਹਰ ਕੱਢ ਕੇ ਦੇਖ ਲੈਣਾ, ਉਹ ਸਾਨੂੰ ਕਦੇ ਵੀ ਨਹੀਂ ਭੁੱਲੇਗਾ।
ਜਿੱਥੇ ਵੀ ਮਿਲੇਗਾ ਨਾ, ਉਹ ਸਾਨੂੰ ਅਹਿਸਾਸ ਕਰਵਾ ਦੇਵੇਗਾ ਕਿ ਮੈਨੂੰ ਤੁਹਾਡਾ ਕੀਤਾ ਹੋਇਆ ਭਲਾ ਅੱਜ ਵੀ ਯਾਦ ਆ। ਇਹ ਪੰਛੀ, ਇਹ ਜਾਨਵਰ ਕੀਤਾ ਹੋਇਆ ਭਲਾ ਕਦੇ ਨਹੀਂ ਭੁੱਲਦੇ, ਦੁਆਵਾਂ ਵੀ ਦਿੰਦੇ ਨੇ ਅਤੇ ਸਾਡੇ ਵੱਲੋਂ ਦਿੱਤੇ ਹੋਏ ਪਿਆਰ ਸਨੇਹ ਤੋਂ ਕਿਤੇ ਵੱਧ ਕੇ ਸਾਨੂੰ ਪਿਆਰ ਕਰਦੇ ਨੇ। ਕਦੇ ਵੀ ਨਾ ਜਿਨ੍ਹਾਂ ਲੋਕਾਂ ਨੇ ਘਰ ਦੇ ਵਿੱਚ ਇਹ ਪੰਛੀ ਜਾਂ ਜਾਨਵਰ ਪਾਲੇ ਹੁੰਦੇ ਨੇ, ਕਈ ਵਾਰ ਬੰਦਾ ਬਾਹਰੋਂ ਗੁੱਸੇ ਦੇ ਵਿੱਚ ਘਰ ਦੇ ਵਿੱਚ ਆਇਆ, ਥੱਕਿਆ ਟੁੱਟਿਆ ਘਰ ਦੇ ਵਿੱਚ ਆਇਆ, ਜਾਂ ਕਈ ਵਾਰ ਇੱਦਾਂ ਵੀ ਹੁੰਦਾ ਵੀ ਘਰ ਦੇ ਜੀ ਉਸ ਬੰਦੇ ਨੂੰ ਦੇਖ ਕੇ ਭਾਵੇਂ ਉਹਨੂੰ ਸਿੱਧੇ ਮੂੰਹ ਬੁਲਾਉਣ ਚਾਹੇ ਨਾ ਬੁਲਾਉਣ, ਪਰ ਇਹ ਪੰਛੀ, ਇਹ ਜਾਨਵਰ ਉਹਦਾ ਹਰ ਵੇਲੇ ਨਿੱਘਾ ਸਵਾਗਤ ਕਰਦੇ ਨੇ ਅਤੇ ਬੜੀ ਬੇਚੈਨੀ ਨਾਲ ਉਡੀਕ ਕਰ ਰਹੇ ਹੁੰਦੇ ਨੇ ਵੀ ਕਦੋਂ ਇਹ ਜੀ ਘਰ ਦੇ ਵਿੱਚ ਆਵੇ। ਘਰ ਦੇ ਹਰ ਜੀ ਨੂੰ ਬੜਾ ਪਿਆਰ ਕਰਦੇ ਨੇ, ਹਰ ਜੀ ਦਾ ਇੰਜ ਹੀ ਸਵਾਗਤ ਕਰਦੇ ਨੇ ਵੀ ਜਿਵੇਂ ਇਹ ਪਤਾ ਨਹੀਂ ਕਿੰਨੇ ਕੁ ਦੇਰ ਬਾਅਦ ਘਰੇ ਵਾਪਸ ਆਇਆ ਹੋਵੇ। ਤਾਂ ਉਹਨਾਂ ਦਾ ਇਹ ਪਿਆਰ ਸਨੇਹ ਦੇਖ ਕੇ ਬੰਦਾ ਆਪਣੀ ਸਾਰੀ ਚਿੰਤਾ ਟੈਨਸ਼ਨ ਭੁੱਲ ਜਾਂਦਾ। ਇਸੇ ਕਰਕੇ ਹੀ ਕਿਹਾ ਜਾਂਦਾ ਹੈ ਵੀ ਜਿਨ੍ਹਾਂ ਘਰਾਂ ਦੇ ਵਿੱਚ ਪੰਛੀ ਜਾਂ ਜਾਨਵਰ ਪਾਲੇ ਜਾਂਦੇ ਨੇ, ਉਹਨਾਂ ਦਾ ਮਾੜੇ ਤੋਂ ਮਾੜਾ ਸਮਾਂ ਵੀ ਟਲ ਜਾਂਦਾ। ਸਾਡੇ ਉੱਤੇ ਆਇਆ ਹੋਇਆ ਮਾੜਾ ਸਮਾਂ ਟਲਦਾ ਕਿੰਜ ਆ? ਇੱਕ ਤਾਂ ਰੱਬ ਦੀ ਕਿਰਪਾ ਹੋਵੇ, ਰੱਬ ਮਿਹਰਬਾਨ ਹੋਵੇ ਸਾਡੇ ਤੇ, ਤਾਂ ਆਪਾਂ ਜਿੰਨੀ ਮਰਜ਼ੀ ਵੱਡੀ ਮੁਸੀਬਤ ਦੇ ਵਿੱਚ ਹੋਈਏ, ਉਹ ਮੁਸੀਬਤ ਟਲ ਜਾਵੇਗੀ। ਦੂਸਰਾ, ਕਿਸੇ ਦੇ ਵੱਲੋਂ ਮਿਲੀਆਂ ਹੋਈਆਂ ਸੱਚੀਆਂ ਅਸੀਸਾਂ ਸਾਨੂੰ ਹਰ ਦੁੱਖ, ਰੋਗ, ਮੁਸੀਬਤ ਦੇ ਵਿੱਚੋਂ ਕੱਢ ਲੈਂਦੀਆਂ ਨੇ। ਤੀਸਰੀ ਸਾਡੀ ਮਿਹਨਤ ਅਤੇ ਚੌਥੇ ਸਾਡੇ ਪੁੰਨ, ਜਿਹੜੇ ਅਸੀਂ ਚੰਗੇ ਕਰਮ ਕਮਾਉਂਦੇ ਆ। ਤਾਂ ਇਹ ਸਾਰੀਆਂ ਚੀਜ਼ਾਂ ਹੀ ਨਾ ਜੇ ਵੇਖੀਏ ਤਾਂ ਸਾਡੇ ਭਲੇ ਕਰਨ ਦੇ ਨਾਲ ਜੁੜੀਆਂ ਹੋਈਆਂ। ਜਦੋਂ ਵੀ ਆਪਾਂ ਕਿਸੇ ਵੀ ਜੀਵ ਜੰਤੂ ਦਾ ਭਲਾ ਕਰਦੇ ਹਾਂ, ਰੱਬ ਤਾਂ ਸਾਡੇ ਤੇ ਖੁਸ਼ ਹੁੰਦਾ ਹੀ ਆ, ਕਿਉਂਕਿ ਰੱਬ ਨੇ ਹੋ ਸਕਦਾ ਸਾਨੂੰ ਦੂਸਰਿਆਂ ਦੇ ਨਾਲੋਂ ਜ਼ਿਆਦਾ ਗੁਣ ਇਸੇ ਕਰਕੇ ਦਿੱਤੇ ਆ, ਜ਼ਿਆਦਾ ਕਾਬਲ ਇਸੇ ਕਰਕੇ ਬਣਾਇਆ ਵੀ ਤੂੰ ਇਹ ਬੇਜ਼ਬਾਨਿਆਂ ਦੀ ਮਦਦ ਕਰ ਸਕੇ। ਜੇਕਰ ਸਾਨੂੰ ਮਦਦ ਕਰਨ ਦੇ ਯੋਗ ਬਣਾਇਆ ਏ, ਤਾਂ ਜੇ ਆਪਾਂ ਪਰਮਾਤਮਾ ਵੱਲੋਂ ਮਿਲੀ ਡਿਊਟੀ ਨੂੰ ਸਹੀ ਤਰੀਕੇ ਦੇ ਨਾਲ ਨਿਭਾਉਂਦੇ ਹਾਂ, ਤਾਂ ਉਹ ਪਰਮਪਿਤਾ ਪਰਮਾਤਮਾ ਜ਼ਰੂਰ ਸਾਡੇ ਉੱਤੇ ਖੁਸ਼ ਹੁੰਦੇ ਹੋਣਗੇ, ਪੱਕਾ ਹੀ ਖੁਸ਼ ਹੁੰਦੇ ਨੇ ਅਤੇ ਉਸ ਮਨੁੱਖ ਦੇ ਉੱਤੇ ਸਦਾ ਹੀ ਮਿਹਰਬਾਨ ਰਹਿੰਦੇ ਨੇ। ਦੂਸਰਾ, ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਸਾਨੂੰ ਸੱਚੀਆਂ ਅਸੀਸਾਂ ਦੁਆਵਾਂ ਮਿਲਦੀਆਂ ਨੇ। ਤੀਸਰਾ ਵੀ ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਹਾਂ, ਕਿਸੇ ਦੇ ਲਈ ਚੰਗਾ ਕਰਦੇ, ਸਾਨੂੰ ਅੰਦਰੋਂ ਖੁਸ਼ੀ ਮਿਲਦੀ ਆ, ਅੰਦਰੋਂ ਸਕੂਨ ਮਿਲਦਾ ਹੈ। ਤੇ ਜਿਹੜਾ ਬੰਦਾ ਅੰਦਰੋਂ ਖੁਸ਼ ਆ ਨਾ, ਉਹਦੇ ਬਾਹਰ ਦੇ ਕੰਮ ਸਾਰੇ ਵਧੀਆ ਤਰੀਕੇ ਦੇ ਨਾਲ ਹੁੰਦੇ ਆ, ਕਿਉਂਕਿ ਅੰਦਰ ਦੇ ਕਲੇਸ਼ ਹੀ ਸਾਡੀ ਬਾਹਰ ਦੀ ਜ਼ਿੰਦਗੀ ਦੇ ਵਿੱਚ ਕਲੇਸ਼ ਪਾਉਂਦੇ ਨੇ। ਜਿਹੜਾ ਬੰਦਾ ਅੰਦਰੋਂ ਸਕੂਨ ਦੇ ਵਿੱਚ ਆ, ਖੁਸ਼ ਆ ਨਾ, ਉਹ ਆਪਣੇ ਸਾਰੇ ਕੰਮਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦਾ ਏ, ਉਹ ਆਪਣੇ ਕੰਮ ਦੇ ਵਿੱਚ ਰੱਜ ਕੇ ਮਿਹਨਤ ਕਰ ਪਾਉਂਦਾ ਏ, ਤਾਂ ਇਸ ਕਰਕੇ ਉਹ ਆਪਣੇ ਮਾੜੇ ਹਾਲਾਤਾਂ ਨੂੰ ਵੀ ਬਦਲ ਲਵੇਗਾ। ਚੌਥਾ, ਜਦੋਂ ਆਪਾਂ ਕਿਸੇ ਦੇ ਲਈ ਭਲਾ ਕੀਤਾ, ਭਾਵੇਂ ਉਹ ਕਿਸੇ ਜੀਵ ਜੰਤੂ ਦਾ ਕੀਤਾ, ਮਨੁੱਖ ਦਾ ਕੀਤਾ, ਤਾਂ ਉਹ ਸਾਡਾ ਪੁੰਨ ਬਣ ਗਿਆ, ਚੰਗਾ ਕਰਮ ਬਣ ਗਿਆ। ਸੋ ਮੁੱਕਦੀ ਗੱਲ ਇਹ ਆ ਕਿ ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਇਹ ਕਹਾਵਤਾਂ ਇੱਦਾਂ ਹੀ ਨਹੀਂ ਬਣੀਆਂ। ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਸਾਡੇ ਵੱਲੋਂ ਕੀਤਾ ਹੋਇਆ ਭਲਾ ਕਈ ਗੁਣਾ ਹੋ ਕੇ ਸਾਡੇ ਤੱਕ ਵਾਪਸ ਆਉਂਦਾ ਏ। ਤਾਂ ਬਸ ਦੁਆਵਾਂ ਅਸੀਸਾਂ ਹੀ ਕਮਾਉਣ ਦੀ ਕੋਸ਼ਿਸ਼ ਕਰਨੀ ਆ।